ਗਉੜੀ ਗੁਆਰੇਰੀ ਮਹੱਲਾ ਪੰਜਵਾ। ਨੈਨੋ ਨੀਂਦ ਪਰ ਦ੍ਰਿਸ਼ਟ ਵਿਕਾਰ।
ਹੁਣ ਸਤਿਗੁਰੂ ਜੀ ਕਹਿੰਦੇ ਨੇ, ਇਸ ਗ੍ਰਹਿ ਮੈਂ ਕੋਈ ਜਾਗਤ ਰਹੈ, ਸਾਬਤ ਬਸਤੋ ਆਪਣੀ ਲਹੈ। ਜਿਵੇਂ ਘਰ ਦੇ ਵਿੱਚ ਸਾਰੇ ਸ਼ਰਾਬੀ ਕਮਲੇ ਹੋ ਕੇ ਸ਼ਰਾਬ ਪੀ ਕੇ ਸੁੱਤੇ ਪਏ ਹੋਣ, ਉਹਨਾਂ ਨੂੰ ਕਿਸੇ ਪ੍ਰਕਾਰ ਦੀ ਖਬਰ ਨਾ ਹੋਵੇ, ਐਵੇਂ ਦੇਹ ਇੱਕ ਘਰ ਹੈ, ਇਹਦੇ 'ਚ ਸਾਰੇ ਇੰਦਰੇ ਜਿਹੜੇ ਹੈ ਇਹ ਸਾਰੇ ਮਾਇਆ ਦੇ ਮੋਹ ਰੂਪੀ ਸ਼ਰਾਬ ਨੂੰ ਪੀ ਕੇ ਕਮਲੇ ਹੋ ਕੇ ਸੁੱਤੇ ਪਏ ਹੈ। ਇਹਨਾਂ ਨੂੰ ਕੋਈ ਲਿਆਕਤ ਨਹੀਂ ਹੈ ਆਪਣਾ ਘਰ ਸਾਂਭਣ ਦੀ, ਆਪਦੇ ਗੁਣ ਰੱਖਣ ਦੀ। ਔਗਣ ਡਾਕੂ ਬਣ ਕੇ ਉਹਨਾਂ ਨੂੰ ਲੁੱਟ ਰਹੇ ਹੈ। ਇਹ ਦ੍ਰਿਸ਼ਟਾਂਤ ਦੇ ਕੇ ਹਜ਼ੂਰ ਫਰਮਾਉਂਦੇ ਹਨ।
ਨੈਨੋ ਨੀਂਦ ਪਰ ਦ੍ਰਿਸ਼ਟ ਵਿਕਾਰ।
ਪਹਿਲਾਂ ਭਾਈ ਵੇਖੋ, ਨੇਤਰਾਂ ਵਿੱਚ ਨੀਂਦ ਆਉਂਦੀ ਹੈ ਜਿਹੜੀ ਭਜਨ Simran ਕਰਨ ਦੇ ਵੇਲੇ ਨੀਂਦ ਆ ਜਾਣੀ, ਇਹ ਵੀ ਸਾਧ ਸੰਗਤ ਜੀ ਇਹ ਸ਼ਰਾਬ ਜਿਵੇਂ ਪੀ ਕੇ ਆਦਮੀ ਅੱਖਾਂ ਮੀਚ ਜਾਂਦਾ, ਗੁੱਟ ਹੋ ਜਾਂਦਾ, ਕਿਉਂ ਜਿਹੜੀ ਨੀਂਦ ਇਹਨੂੰ ਗੁੱਟ ਕਰ ਦਿੰਦੀ ਹੈ Simran ਭਜਨ ਵੇਲੇ। ਜਿਵੇਂ ਫਰੀਦ ਸਾਹਿਬ ਜੀ ਨੂੰ ਫਰਮਾਇਆ ਹੈ ਕਿ ਪਿਛਲ ਰਾਤ ਨੂੰ ਜਾਗਿਓ ਸੀ ਜੀਵਨ ਰੋ ਮੋਇਓ ਹੈ, ਜੇ ਤਾਂ ਰੱਬ ਸਾਰੇ ਤਾਂ ਰੱਬ ਨਾ ਵਿਸਰਿਓ ਹੈ। ਇਸ ਪ੍ਰਕਾਰ ਕਬੀਰ ਸੂਤਾ ਕਿਆ ਕਰੇ ਬੈਠਾ ਰਹਿ ਔਰ ਜਾਗ, ਜਾਂ ਕੇ ਸੰਗ ਤੇ ਵਿਛੜਾ ਤਾਹੀ ਕੇ ਸੰਗ ਲਾਗ। ਕਈ ਬੈਠੇ ਹੀ ਸੁੱਤੇ ਰਹਿੰਦੇ ਐ, ਕਹਿੰਦੇ ਬੈਠਾ ਵੀ ਰਹੋ ਤੇ ਜਾਗ ਵੀ। ਇਸ ਪ੍ਰਕਾਰ ਇਹ ਜਿਹੜੀ ਅੱਖਾਂ 'ਚ ਨੀਂਦ ਆਉਣੀ ਹੈ, ਇਹ ਵੀ ਸਾਧ ਸੰਗਤ ਜੀ ਮਾਇਆ ਦਾ ਮੋਹ ਹੈ। ਅਤੇ ਪਰਦ੍ਰਿਸ਼ਟ ਵਿਕਾਰ, ਜਿਹੜੀ ਪਰ ਇਸਤਰੀਆਂ ਨੂੰ ਵਿਕਾਰ ਨਿਗਾਹ ਨਾਲ ਵੇਖਣਾ, ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ। ਚਾਹੀਦਾ ਸੀ ਪਰਾਈਆਂ ਦੇ ਚੰਗੇ ਸਰੂਪ ਵੇਖ ਕੇ ਆਪਣੀਆਂ ਸਕੀਆਂ ਮਾਵਾਂ ਸਮਝਣੀਆਂ ਵੱਡੀਆਂ, ਬਰਾਬਰ ਦੀਆਂ ਨੂੰ ਭੈਣਾਂ ਸਮਝਣਾ, ਛੋਟੀਆਂ ਨੂੰ ਧੀਆਂ ਸਮਝਣਾ। ਜਿਵੇਂ ਵੱਡਾ ਵਿਕਰਮੀ ਆਖੀਆ ਧੀ ਭੈਣੋਂ ਸੰਗੇ, ਵੱਡਾ ਵਿਕਾਰੀ ਭਾਵੇਂ ਹੋਵੇ ਆਦਮੀ ਆਪਣੀ ਸਕੀ ਧੀ ਭੈਣ ਤੋਂ ਸੰਕੋਚ ਕਰਦਾ। ਇਸ ਪ੍ਰਕਾਰ ਦੇ ਗੁਣ ਹੋਣੇ ਚਾਹੀਦੇ ਸੀ, ਪਰ ਅੱਖਾਂ ਤਾਂ ਨੀਂਦ ਵਿੱਚ ਪੈ ਕੇ ਤੇ ਪਰਾਏ ਘਰਾਂ ਦੇ ਵਿਕਾਰਾਂ ਦੀ ਦ੍ਰਿਸ਼ਟੀ ਵੇਖਣ 'ਚ ਇਹਨਾਂ ਨੂੰ ਨੀਂਦ ਆ ਗਈ ਅੱਖਾਂ ਨੂੰ, ਇਸ ਕਰਕੇ ਜਾਗਦੀਆਂ ਨਹੀਂ, ਸੁੱਤੀਆਂ ਹੀ ਪਈਆਂ ਹਨ।
ਸਰਵਣ ਸੋਏ ਸੁਣ
ਇਹਨਾਂ ਅੱਖਾਂ ਦੇ ਤਾਂ ਹੀ ਫਿਰ ਨੈਣ ਨਾ ਵੇਖਣ ਸਾਹਿਬ ਸੇ ਨੈਣ ਬਿਹਾਲਿਆ। ਇਹਨਾਂ ਅੱਖਾਂ ਨੂੰ ਅੰਨੀਆਂ ਕੀਤਾ ਜਾਵੇ, ਖੁੱਤੀਆਂ ਪਾਈਆਂ ਜਾਣਗੀਆਂ, ਜਿਹੜੀਆਂ ਬਗਾਨੇ ਰੂਪ ਨੂੰ ਅੱਖਾਂ ਵੇਖਦੀਆਂ ਉਹ ਅੰਨੇ ਬਣਾਏ ਜਾਣਗੇ। ਇਹ ਦੰਡ ਮਿਲੇਗਾ ਦੂਸਰੇ ਜਨਮ ਵਿੱਚ ਉਹਨਾਂ ਨੂੰ। ਇਸ ਪ੍ਰਕਾਰ ਜਿਹੜੇ ਕਿਸੇ ਦੀਆਂ ਅੱਖਾਂ ਕੱਢਦੇ ਉਹਨਾਂ ਦੀਆਂ ਅੱਖਾਂ ਕੱਢੀਆਂ ਜਾਣਗੀਆਂ। ਕਿਉਂ ਵਿਕਾਰ ਵਾਲੀ ਦ੍ਰਿਸ਼ਟੀ ਜਿਹੜੀ ਪਰਾਏ ਘਰ ਦੀ, ਇਹ ਅੱਖਾਂ 'ਚ ਨੀਂਦ ਆ ਗਈ ਹੈ, ਵਾਹਿਗੁਰੂ ਦੇ ਦਰਸ਼ਨ ਨਹੀਂ ਕਰ ਸਕਦੀਆਂ ਅੱਖਾਂ।
ਸਰਵਣ ਸੋਏ ਸੁਣ ਨਿੰਦ ਵਿਚਾਰ।
ਇਹ ਕੰਨ ਭਾਵੇਂ ਬੜੇ ਤਕੜੇ ਐ, ਬੰਬ ਦੇ ਗੋਲਿਆਂ ਦੀ ਆਵਾਜ਼ ਸੁਣਦੇ ਐ, ਤੋਪਾਂ ਲਾਹੌਰ ਦੀਆਂ ਆਵਾਜ਼ਾਂ ਸੁਣ ਲੈਂਦੇ ਐ, ਪਰ ਪਰਾਈ ਨਿੰਦਿਆ ਸੁਣਨ ਵਿੱਚ ਤੇ ਵੀ ਇਹ ਫਲਾਨਾ ਜ਼ਰੂਰ ਆਦਮੀ ਇਹੋ ਜਿਹਾ ਭੈੜਾ ਹੀ ਹੋਣਾ। ਜਦੋਂ ਕਿਸੇ ਦੀ ਕੋਈ ਆਦਮੀ ਆ ਕੇ ਨਿੰਦਿਆ ਕਰੇ, ਉਹਦੀ ਵਿਚਾਰ 'ਚ ਪੈ ਜਾਣਾ ਜ਼ਰੂਰ ਇਹ ਆਦਮੀ ਵਾਕਿਆ ਹੀ ਇਹੋ ਜਿਹਾ ਹੋਣਾ ਜਿਵੇਂ ਕਹਿੰਦਾ। ਕਿਉਂ ਪਰਾਈ ਨਿੰਦਿਆ ਦੇ ਸੁਣਨ ਦੀ ਵਿਚਾਰ ਜਿਹੜਾ ਲੱਗਣਾ ਹੈ, ਇਹ ਕੰਨ ਸੁੱਤੇ ਪਏ ਆ ਪਰਮਾਰਥ ਵੱਲੋਂ, ਮਹਾਰਾਜ ਜਸ ਕਰ ਸੁਣਨੇ।
ਰਸਨਾ ਸੋਈ ਲੋਭ ਮੀਠੈ ਸਾਦ।
ਇਹ ਜਿਹੜੀ ਰਸਨਾ ਹੈ, ਇਹ ਮਿੱਠੇ ਸਵਾਦਾਂ ਦੇ ਲੋਭ ਵਿੱਚ ਇਹ ਮਿੱਠੇ ਪਦਾਰਥਾਂ ਨੂੰ ਖਾਣ 'ਚ ਲੱਗੀ ਰਹਿੰਦੀ ਹੈ। ਸੋ ਹਰ ਵਕਤ ਇਹ ਸੁੱਤੀ ਪਈ ਹੈ ਪਰਮੇਸ਼ਰ ਦੇ Simran ਰਸਨਾ ਪ੍ਰਭ ਜੀ ਬਸੇ ਸਾਧ ਕੀ ਰਸਨਾ, ਇਹ ਗੁਣ ਲੈਣਾ ਸੀ। ਇਸ ਗੁਣ ਤੋਂ ਖਾਲੀ ਲੋਭ ਵਿੱਚ ਪਈ ਹੋਈ, ਲੋਭ ਦੀਆਂ ਗੱਲਾਂ ਕਰਨ ਵਿੱਚ ਤੇ ਮਿੱਠੇ ਸਵਾਦਾਂ ਦੇ ਲੋਭ ਵਿੱਚ ਰਸਨਾ ਸੁੱਤੀ ਪਈ ਹੈ ਭਜਨ ਵੱਲੋਂ।
ਮਨ ਸੋਇਆ ਮਾਇਆ ਬਿਸਮਾਦ।
ਇਹ ਜਿਹੜਾ ਮਨ ਸੀ ਇਹਨਾਂ ਦਾ ਕੁਤਵਾਲ ਇੰਦਰੀਆਂ ਦਾ, ਇਹ ਮਾਇਆ ਦੀ ਹੈਰਾਨਗੀ ਸੁੱਤਾ ਪਿਆ, ਬੱਲੇ ਬੱਲੇ ਵੀ ਫਲਾਣੇ ਦੇ ਕੋਲੇ ਇੰਨੀ ਮਾਇਆ ਹੈ, ਮੇਰੇ ਕੋਲੇ ਇੰਨੀ ਮਾਇਆ ਹੈ, ਫਲਾਣੇ ਕੋਲ ਕੱਖ ਨਹੀਂ ਹੈ। ਕਿਉਂ ਮਾਇਆ ਦੀ ਹੈਰਾਨਗੀ 'ਚ ਮਨ ਸੁੱਤਾ ਪਿਆ ਹੈ।
ਇਸ ਗ੍ਰਹਿ ਮਹਿ ਕੋਈ ਜਾਗਤ ਰਹੈ।
ਇਹੋ ਜਾਗਣ ਵਾਲੇ ਸੀ ਨਾ ਅੱਖਾਂ, ਕੰਨ, ਨਾਸਾਂ ਆਦਿਕ ਤੇ ਮਨ ਆਦਿਕ। ਇਸ ਘਰ ਵਿੱਚ ਕੋਈ ਵੀ ਤਾਂ ਜਾਗਦਾ ਰਹੇ, ਦੇਹ ਰੂਪੀ ਘਰ ਦੇ ਵਿੱਚ
ਸਾਬਤ ਵਸਤ ਉਹ ਆਪਣੀ ਲਹੈ।
ਉਹ ਆਪਣੀ ਵਸਤੂ ਆਤਮਾਨੰਦ ਰੂਪੀ ਸਾਬਤ ਲੈ ਸਕਦਾ ਹੈ। ਉਹਨਾਂ ਦੇ ਸਤ ਸੰਤੋਖ ਨੂੰ ਕਾਮ ਕ੍ਰੋਧ ਚੋਰ ਨਹੀਂ ਲੁੱਟ ਲਿਜਾ ਸਕਦੇ। ਜਿਹੜਾ ਆਦਮੀ ਜਾਗਦਾ ਰਹੇ, ਸਾਵਧਾਨ ਰਹੇ, ਆਤਮਾਨੰਦ ਰੂਪੀ ਵਸਤੂ ਨੂੰ ਉਹ ਕਾਇਮ ਲੈ ਸਕਦਾ ਹੈ।
ਰਹਾਉ ਸਗਲ ਸਹੇਲੀ ਆਪਣੇ ਰਸ ਮਾਤੀ।
ਇਹ ਸਾਰੀਆਂ ਸਹੇਲੀਆਂ ਸਖੀਆਂ ਜਿਹੜੀਆਂ ਹਨ, ਇੰਦਰੀਆਂ ਰੂਪੀ ਸਖੀਆਂ, ਬਿਰਤੀਆਂ ਰੂਪ ਸਖੀਆਂ, ਇਹ ਸਾਰੀਆਂ ਆਪੋ ਆਪਣੇ ਅੱਖਾਂ ਰੂਪ ਦੇ ਵੇਖਣ 'ਚ, ਕੰਨ ਸ਼ਬਦ ਸੁਣਨ ਵਿੱਚ ਹੀ, ਰਸਨਾ ਰਸ ਲੈਣ 'ਚ ਆਪੋ ਆਪਣੇ ਰਸਾਂ 'ਚ ਹੀ ਮਸਤ ਹੋਈਆਂ ਪਈਆਂ ਹਨ। ਇਹ
ਗ੍ਰਹਿ ਆਪਣੇ ਕੀ ਖਬਰ ਨਾ ਜਾਤੀ।
ਇਸੇ ਤਰ੍ਹਾਂ ਪ੍ਰਮਾਣ ਵਰਜੇ ਨਿੰਦਰਾ ਸਿਮਰਤੀ ਵਿਕਲਪ ਆਦਿਕ ਜਿਹੜੀਆਂ ਬਿਰਤੀਆਂ ਹੈ, ਆਪਣਾ ਘਰ ਅੰਤःਕਰਨ ਰੱਖਣ ਦੀ ਇਹਨਾਂ ਨੂੰ ਕਿਸੇ ਨੂੰ ਖਬਰ ਜਾਣੀ ਨਹੀਂ ਕਿ ਅਸੀਂ ਵਿਕਾਰਾਂ ਤੋਂ ਰੋਕ ਕੇ ਰੱਖੀਏ, ਮਨ 'ਚ ਵਿਕਾਰ ਨਾ ਫੁਰਨ ਦੇਈਏ।
ਮੁਸਨਹਾਰ ਪੰਚ ਬਟਵਾਰੇ।
ਇਹਦੇ 'ਚ ਲੁੱਟਣ ਵਾਲੇ ਪੰਜ ਕਾਮ ਕ੍ਰੋਧ ਲੋਭ ਮੋਹ ਹੰਕਾਰ ਰਾਹ ਮਾਰ ਹਨ, ਜਾਂ ਬਟਵਾਰੇ ਪੰਜੇ ਗਿਆਨ ਇੰਦਰੀਏ ਹਨ, ਵਿਸ਼ੇ ਹਨ ਪੰਜੇ ਸ਼ਬਦ ਸਪਰਸ਼ ਰੂਪ ਰਸ ਗੰਧ, ਬਟ ਰਾਹ ਨੂੰ ਵਾਲੇ ਵਰਜਣ ਵਾਲੇ ਰਾਹ ਤੁਰਿਆਂ ਜਾਣ ਰੋਕਣ ਵਾਲੇ, ਪਰਮਾਰਥ ਵੱਲ ਨੂੰ ਚੱਲਦਿਆਂ ਹੋਇਆਂ ਇਹ ਰੋਕਣ ਵਾਲੇ ਹਨ ਜਿਹੜੇ ਇੰਦਰੀਆਂ ਦੇ ਵਿਸ਼ੇ ਹੈ।
ਸੂਨੇ ਨਗਰ ਪਰੇ ਠੱਗ ਹਾਰੇ।
ਜਿਵੇਂ ਕੋਈ ਆਦਮੀ ਸਾਰੇ ਸ਼ਰਾਬੀ ਹੋ ਕੇ ਕਮਲੇ ਹੋ ਕੇ ਡਿੱਗ ਪੈਣ, ਫਿਰ ਸੁੰਨਸਾਨ ਹੀ ਨਗਰ ਹੁੰਦਾ ਹੈ ਨਾ, ਠੱਗੀ ਮਾਰਨ ਵਾਲੇ ਸੁੰਨੇ ਨਗਰਾਂ 'ਚ ਹੀ ਆਪ ਪ੍ਰਵੇਸ਼ ਹੁੰਦੇ ਹੈ। ਐਵੇਂ ਸੁੰਨਾ ਜਾਣ ਕਰਕੇ ਪਰਮੇਸ਼ਰ ਦੇ ਭਜਨ Simran ਰੂਪੀ ਜਾਗਰਤ ਤੋਂ ਬਿਨਾਂ ਜਾਣ ਕੇ ਦੇਹ ਨੂੰ ਇਹ ਠੱਗੀ ਮਾਰਨ ਵਾਲੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਜਾਂ ਸ਼ਬਦ ਸਪਰਸ਼ ਰੂਪ ਰਸ ਗੰਧ ਇਹ ਠੱਗੀ ਹਾਰੇ ਸੁੰਨੇ ਨਗਰ ਚ ਆ ਪ੍ਰਵੇਸ਼ ਹੋਏ। ਇਹਨਾਂ ਚੋਂ ਰੱਖਣ ਵਾਲਾ ਕੋਈ ਵੀ ਨਹੀਂ ਆਪਦੇ ਘਰ ਨੂੰ ਇੰਦਰੀਆਂ ਚੋਂ।
ਉਨ ਤੇ ਰਾਖੈ ਬਾਪ ਨਾ ਮਾਈ।
ਉਹਨਾਂ ਕਾਮ ਕ੍ਰੋਧ ਤੋਂ ਜੇ ਮਾਂ ਦੀ ਸ਼ਰਨ ਪਈਏ ਨਹੀਂ ਰੱਖ ਸਕਦਾ, ਜੇ ਬਾਪੂ ਦੀ ਸ਼ਰਨ ਪਈਏ ਨਹੀਂ ਰੱਖ ਸਕਦੇ, ਬਾਪ ਇਸੇ ਪ੍ਰਕਾਰ ਮਨ ਵੀ ਨਹੀਂ ਰੱਖ ਸਕਦਾ, ਮਾਈ ਬੁੱਧੀ ਵੀ ਇਹਨਾਂ ਤੋਂ ਰੱਖਣ ਨੂੰ ਸਮਰੱਥ ਨਹੀਂ। ਜਦੋਂ ਕਾਮ ਕ੍ਰੋਧ ਆਦਿ ਅੰਦਰ ਆਉਂਦੇ ਆ, ਨਾ ਮਨ ਰੋਕ ਸਕਦਾ, ਨਾ ਬੁੱਧੀ ਰੋਕ ਸਕਦੀ ਹੈ, ਨਾ ਮਾਂ ਤੇ ਬਾਪੂ ਰੋਕ ਸਕਦੇ ਹਨ।
ਉਨ ਤੇ ਰਾਖੈ ਮੀਤ ਨਾ ਭਾਈ।
ਉਹਨਾਂ ਤੋਂ ਜਿਹੜੇ ਮਿੱਤਰ ਸੱਜਣ ਹਨਗੇ ਉਹ ਵੀ ਨਹੀਂ ਰੋਕ ਸਕਦੇ, ਭਰਾਤਾ ਵੀ ਨਹੀਂ ਰੋਕ ਸਕਦੇ। ਇਸ ਤਰ੍ਹਾਂ ਮਿੱਤਰ ਜਿਹੜੇ ਹਨ ਮੰਨੇ ਹੋਏ ਆਪਣੇ ਅੰਦਰ ਇੰਦਰੀਆਂ ਦੇ ਵਿਸ਼ੇ, ਉਹ ਤਾਂ ਆਪ ਹੀ ਠੱਗ ਹੈ। ਤੇ ਮਿੱਤਰ ਭਰਾ ਜਿਹੜੇ ਮੰਨੇ ਹੋਏ ਹਨ ਇੰਦਰੀਏ ਆਦਿਕ, ਇਹ ਇੰਦਰੀਆਂ ਦੇ ਸੰਬੰਧਕ ਜਿਹੜੇ ਵਿਸ਼ੇ ਹੈ ਉਹ ਮਿੱਤਰ ਹਨਗੇ। ਇੰਦਰੀਏ ਭਾਈਆਂ ਦੀ ਨਹੀਂ ਆਈ, ਇਹ ਵੀ ਰੱਖਣ ਯੋਗ ਨਹੀਂ ਹਨ। ਪ੍ਰਤੱਖ ਮਿੱਤਰ ਤੇ ਭਰਾ ਵੀ ਰੱਖ ਨਹੀਂ ਸਕਦੇ।
ਦਰਬ ਸਿਆਣਪ ਨਾ ਹੋਏ ਰਹਤੇ।
ਜੇ ਪੈਸੇ ਦੇ ਕੇ ਵੱਢੀ ਦੇ ਕੇ ਰਹਿ ਜੀਏ ਉਹਨਾਂ ਤੋਂ ਬਚੀਏ, ਕਿਉਂ ਧਨ ਦੇ ਕੇ ਵੀ ਨਹੀਂ ਬਚ ਸਕੀਦਾ ਇਹਨਾਂ ਪਦਾਰਥਾਂ ਤੋਂ। ਅਤੇ ਕੋਈ ਸਿਆਣਪ ਦੇ ਨਾਲ ਰਹਿਣਾ ਚਾਹੇ, ਸਿਆਣਪ ਨਾਲ ਵੀ ਇਹਨਾਂ ਤੋਂ ਰਹਿਤ ਨਹੀਂ ਹੋਈਦਾ। ਇਹ ਚਿੰਬੜਦੇ ਰਹਿੰਦੇ ਹਨ ਵਿਸ਼ੇ ਜਿਹੜੇ ਹਨ।
ਸਾਧ ਸੰਗ ਓਏ ਦੁਸ਼ਟ ਵਸ ਹੋਤੇ।
ਇਹ ਜਿਹੜੇ ਦੁਸ਼ਟ ਹੈ ਨਾ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹਨਾਂ ਸਾਧ ਸੰਗਤ ਕੀ ਭੀੜ ਜੋ ਪਾਈ ਤਉ ਨਾਨਕ ਹਰ ਸੰਗ ਮਿਰਿਆ। ਇਹ ਦੁਸ਼ਟ ਵਸ ਹੁੰਦੇ ਸੰਗਤ ਦੇ ਨਾਲ ਮਿਲ ਕਰਕੇ, ਸੰਗਤ ਨੇ ਭਜਨ Kirtan ਵਿੱਚ ਹਰ ਵਕਤ ਲੱਗੇ ਰਹੀਏ, ਹੋਰ ਮਨ ਦੇ ਫੁਰਨਿਆਂ ਨੂੰ ਰੋਕਣ ਵਿੱਚ ਲਾਈਏ ਹਰ ਵਕਤ। ਇਸ ਪ੍ਰਕਾਰ ਇਹ ਦੁਸ਼ਟ ਵਸ ਹੁੰਦੇ ਹੈ, ਹੋਰ ਕਿਸੇ ਤਰੀਕੇ ਨਾਲ ਦੁਸ਼ਟ ਨਹੀਂ ਵਸ ਹੁੰਦੇ ਕਿਸੇ ਦੇ ਵੀ, ਭਾਵੇਂ ਕਿੰਨੇ ਕਿੰਨੇ ਤਪੀਏ ਹੈ। ਸੌਰਵ ਰਿਖੀ ਵੇਖੋ ਬਣ ਚ ਤਪ ਕਰਦਾ ਸੀ, ਉਹਦੇ ਸਰੀਰ ਤੇ ਬਰਮੀ ਜੰਮ ਪਈ। ਇੱਕ ਰਾਜਾ ਆਪਣੀ ਫੌਜ ਤੇ ਰਣਵਾਸ ਦੇ ਸਮੇਤ ਉਹ ਤਲਾਅ ਤੇ ਜਾ ਕੇ ਉਤਰਿਆ। ਉਹਦੀਆਂ ਲੜਕੀਆਂ ਚੇਸ਼ਟਾ ਕਰਦੀਆਂ ਹੋਈਆਂ ਵਿਚਰਦੀਆਂ ਹੋਈਆਂ ਤਲਾਅ ਦੇ ਕਿਨਾਰੇ ਕਿਨਾਰੇ ਆ ਗਈਆਂ। ਜਿਸ ਕਿਨਾਰੇ ਤੇ ਰਿਸ਼ੀ ਤਪ ਕਰਦਾ ਸੀ ਬੈਠਾ ਸੌਰਵ ਰਿਸ਼ੀ, ਉਹਦੇ ਸਰੀਰ ਤੇ ਬਰਮੀ ਜੰਮੀ ਹੋਈ ਸੀ, ਸਿਉਂਕ ਦੇ ਨਾਲ ਮਿੱਟੀ ਚੜੀ ਹੋਈ ਸੀ। ਇਹਨਾਂ ਲੜਕੀਆਂ ਨੂੰ ਸਿਉਂਕ ਤਾਂ ਪਾਸੇ ਲਾ ਦਿੱਤੀ, ਮਿੱਟੀ ਲਾ ਕੇ ਵੇਖਿਆ ਤੇ ਸਰੀਰ ਨਿਕਲ ਆਇਆ ਸੌਰਵ ਰਿਸ਼ੀ ਦਾ। ਉਹਦੀਆਂ ਅੱਖਾਂ ਵਿੱਚ ਤੋੜ ਇਹਨਾਂ ਨੇ ਸੂਲੀਆਂ ਦੇ ਦਿੱਤੀਆਂ। ਜੋ ਸੂਲਾਂ ਦਿੱਤੀਆਂ, ਅੱਖਾਂ ਵਿੱਚੋਂ ਖੂਨ ਨਿਕਲਿਆ। ਫਿਰ ਡਰਦੀਆਂ ਲੜਕੀਆਂ ਭੱਜ ਆਈਆਂ। ਜੋ ਭੱਜ ਆਈਆਂ, ਰਾਜਾ ਗਿਆ, ਬੇਨਤੀ ਕੀਤੀ ਕਿ ਮਹਾਰਾਜ ਮੈਨੂੰ ਮੁਆਫ ਕਰੋ। ਰਾਜੇ ਨੂੰ ਕਹਿਣ ਲੱਗਾ ਵੀ ਮੈਨੂੰ ਆਪਣੀ ਪੁੱਤਰੀ ਦੇ ਤੇ ਤਾਂ ਮੈਂ ਮੁਆਫ ਕਰੂੰ। ਇੰਨਾ ਤਪ ਕਰਨ ਵਾਲਾ ਜਿਹਦੇ ਤੇ ਬਰਮੀ ਜੰਮ ਗਈ। ਤੇ ਉਸ ਵੇਲੇ ਰਾਜੇ ਨੇ ਕਿਹਾ ਜੀ ਤੁਸੀਂ ਬਿਰਧ ਹੋ ਤੇ ਮੇਰੀਆਂ ਲੜਕੀਆਂ ਨੌਜਵਾਨ ਹੈ, ਜਿਹੜੀ ਤੁਹਾਨੂੰ ਵਰ ਲਵੇ। ਇਹੋ ਜਿਹਾ ਸੋਹਣਾ ਸਰੂਪ ਤਪ ਨਾਲ ਧਾਰ ਲਿਆ। 100 ਰਾਜੇ ਦੀਆਂ ਲੜਕੀਆਂ ਸੀ, 100 ਨਹੀਂ ਇਹਨੂੰ ਵਰ ਲਿਆ। ਇਸ ਪ੍ਰਕਾਰ ਇਹ ਵਿਗਾੜ ਕਰਨ ਵਾਲੇ ਵਿਕਾਰ ਹਨ।
ਸਾਧ ਸੰਗ ਓਏ ਦੁਸ਼ਟ ਵਸ ਹੋਤੇ,
ਇਹ ਐਸੇ ਦੁਸ਼ਟ ਸਾਧ ਸੰਗਤ 'ਚ ਵਸ ਹੁੰਦੇ ਆ, ਇਹ ਬੜਿਆਂ ਬੜਿਆਂ ਤਪੀਆਂ ਨੂੰ ਨਹੀਂ ਛੱਡਦੇ ਹਨ।
ਕਰ ਕਿਰਪਾ ਮੋਹਿ ਸਾਰੰਗ ਪਾਨ।
ਹੇ ਸਾਰੰਗ ਨਾਮੀ ਧਨਖ ਧਾਰੀ ਪਰਮੇਸ਼ਰ, ਸਾਰੰਗ ਮਵੀਹਾ ਜਿਵੇਂ ਸਵੰਤੀ ਬੂੰਦ ਨੂੰ ਚਾਹੁੰਦਾ ਹੈ, ਇਵੇਂ ਸ੍ਰੇਸ਼ਟਤਾਈ ਪਾਣ ਖਾਨ ਕੀ ਦੇਣ ਵਾਲੇ ਪਰਮੇਸ਼ਰ ਸਾਡੇ ਤੇ ਕਿਰਪਾ ਕਰ।
ਸੰਤਨ ਧੂਰ ਸਰਬ ਨਿਧਾਨ,
ਸਾਧ ਸੰਗਤ ਦੀ ਧੂੜ ਸਾਨੂੰ ਪ੍ਰਾਪਤ ਹੋਵੇ, ਸਰਧਾ ਹੋਵੇ, ਇਸ ਵਿੱਚ ਸਾਰੇ ਹੀ ਖਜ਼ਾਨੇ ਹਨ। 9 ਨਿਧੀਆਂ 18 ਸਿੱਧੀਆਂ ਦਾ ਆਉਣਾ ਹੈ।
ਸਾਬਤ ਪੂੰਜੀ ਸਤਿਗੁਰ ਸੰਗ।
ਜਿਨ੍ਹਾਂ ਨੂੰ ਸਤਿਗੁਰੂ ਸਾਹਿਬ ਆਪ ਦੀ ਸੰਗਤ ਮਿਲੀ ਹੈ, ਸਤਿਗੁਰਾਂ ਦੀ ਸੰਗਤ 'ਚ ਰਹਿਣ ਵਾਲੇ ਹਰ ਵਕਤ ਮਨ ਨਾਲ ਗੁਰ ਮੇਰੇ ਸੰਗ ਸਦਾ ਹੈ ਨਾਲੇ ਦੇ, ਉਹਨਾਂ ਦੀ ਸ਼ੁਭ ਗੁਣਾਂ ਦੀ ਪੂੰਜੀ ਸਾਬਤ ਰਹਿ ਗਈ ਹੈ।
ਨਾਨਕ ਜਾਗੈ ਪਾਰ ਬ੍ਰਹਮ ਕੈ ਰੰਗ,
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਜੋ ਪਾਰਬ੍ਰਹਮ ਪਰਮੇਸ਼ਰ ਦੇ ਰੰਗ ਪ੍ਰੇਮ ਕਰਕੇ ਜਾਗ ਪਏ ਚਿੱਤ ਜਿਨ੍ਹਾਂ ਦੇ, ਉਹ ਜਾਗਦੇ ਹੈ, ਬਾਕੀ ਸੁੱਤੀ ਪਈ ਹੈ ਸਾਰੀ ਸ੍ਰਿਸ਼ਟੀ, ਸੁੱਤਿਆਂ ਨੂੰ ਇਹ ਲੁੱਟ ਰਹੇ ਆ ਮੂਸਣ ਵਾਲੇ ਪੰਚ ਬਟਵਾਰੇ ਜਿਹੜੇ ਹਨ।
ਸੋ ਜਾਗੈ ਜਿਸ ਪ੍ਰਭ ਕਿਰਪਾਲ।
ਉਹ ਜਾਗਦਾ ਜਿਨ੍ਹਾਂ ਤੇ ਪ੍ਰਭੂ ਅਕਾਲ ਪੁਰਖ ਅੰਤਰਜਾਮੀ ਵਾਹਿਗੁਰੂ ਆਪ ਕਿਰਪਾਲੂ ਹੁੰਦਾ ਹੈ।
ਇਹ ਪੂੰਜੀ ਸਾਬਤ ਧਨ ਮਾਲ।
ਇਹ ਜਿਨ੍ਹਾਂ ਦੇ ਕੋਲੇ ਸਾਧ ਸੰਗਤ ਜੀ ਸਰਧਾ ਰੂਪੀ ਪੂੰਜੀ ਹੈ, ਉਹਦੇ ਕੋਲੇ ਨਾਮ ਰੂਪੀ ਰੋਕੜੀ ਧਨ ਹੈ, ਉਹਦੇ ਕੋਲੇ ਸਰਵਣ ਮੰਨਣ ਰੂਪੀ ਹਾਥੀ ਘੋੜੇ ਹੈ, ਇਹ ਮਾਲ ਹੈ। ਇਹ ਪੂੰਜੀ ਸਾਬਤ ਧਨ ਮਾਲ ਜਿਨ੍ਹਾਂ ਦੇ ਕੋਲੇ ਸਾਧ ਸੰਗਤ ਜੀ ਪਰਮੇਸ਼ਰ ਦੇ ਨਾਮ ਦੀ ਪੂੰਜੀ ਸਾਬਤ ਹੈ, ਉਹੀ ਧੰਨਤਾ ਦੇ ਯੋਗ ਹਨ। ਉਹਨਾਂ ਦਾ ਧੰਨਵਾਦ ਹੈ ਸੰਸਾਰ ਦੇ ਅੰਦਰ, ਜਿਨ੍ਹਾਂ ਦੇ ਪਾਸ ਸੱਚੇ ਪਾਤਸ਼ਾਹ ਦਾ ਨਿਸ਼ਕਾਮ ਕਰਮਾਂ ਰੂਪੀ ਮਾਲ ਹੈ, ਹਾਥੀ ਘੋੜਿਆਂ ਦੀ ਨਿਆਈ ਹਨ, ਐਸੀ ਪੂੰਜੀ ਹੈ ਜਿਨ੍ਹਾਂ ਦੇ ਕੋਲੇ, ਉਹ ਧੰਨਤਾ ਦੇ ਯੋਗ ਹਨ। ਧੰਨ ਉਹ ਪੁਰਖ ਹੈ, ਉਹਨਾਂ ਦੇ ਮਾਤਾ ਵੀ ਧੰਨ, ਪਿਤਾ ਵੀ ਧੰਨ, ਉਹਨਾਂ ਦੇ ਭਰਾਤਾ ਵੀ ਧੰਨ, ਉਹ ਵੀ ਧੰਨਤਾ ਦੇ ਯੋਗ ਹੈ। ਇਹ ਪੂੰਜੀ ਸਾਬਤ ਧਨ ਮਾਲ ਜਿਨ੍ਹਾਂ ਕੋਲੇ ਸਰਧਾ ਰੂਪੀ ਇਹ ਪੂੰਜੀ ਹੈ, ਉਹਨਾਂ ਦਾ ਹੀ ਨਾਮ ਰੂਪੀ ਧਨ ਸਾਬਤ ਹੈ। ਉਹਨਾਂ ਦੇ ਸਰਵਣ ਮਨਨ ਰੂਪੀ ਘੋੜੇ ਹਾਥੀ ਹਨਗੇ, ਇਉਂ ਸਾਬਤ ਹਨਗੇ ਉਹ ਸੰਸਾਰ ਦੇ ਅੰਦਰ। ਇਸ ਲੋਕ 'ਚ ਵੀ ਉਹਨਾਂ ਧਨ ਸਾਬਤ ਹੈ ਅਤੇ ਪਰਲੋਕ 'ਚ ਵੀ ਸ਼ੁਭ ਗੁਣਾਂ ਦਾ ਮਾਲ ਉਹਨਾਂ ਦਾ ਸਾਬਤ ਹੈ, ਜਿਨ੍ਹਾਂ ਕੋਲੇ ਨਾਮ ਦੀ ਪੂੰਜੀ ਹੈ।
ਰਹਾਉ ਦੂਜਾ ਗਉੜੀ ਗੁਆਰੇ ਰੀ ਮਹੱਲਾ ਪੰਜਵਾ। ਜਾ ਕੈ ਵਸ ਖਾਨ ਸੁਲਤਾਨ,
ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਜਿਸ ਵੇਲੇ ਅੰਮ੍ਰਿਤਸਰ ਸਾਹਿਬ ਦੀ ਸੰਗਤ ਨੇ ਬੇਨਤੀ ਕੀਤੀ ਕਿ ਮਹਾਰਾਜ ਸੂਲੀ ਚੜ੍ਹ ਕੇ ਆ ਰਿਹਾ ਹੈ, ਇਹ ਤੋਂ ਰੱਖਿਆ ਕਰੋ, ਸਤਿਗੁਰੂ ਜੀ ਨੂੰ ਉਸ ਵੇਲੇ ਰੱਖਿਆ ਦਾ ਸ਼ਬਦ ਅੰਮ੍ਰਿਤਸਰ ਸਾਹਿਬ ਦੀ ਸੰਗਤ ਨੂੰ ਉਪਦੇਸ਼ ਦਿੱਤਾ ਹੈ।
ਜਾ ਕੈ ਵਸ ਖਾਨ ਸੁਲਤਾਨ।
ਇਹ ਗੁਰਸਿੱਖੋ, ਜਿਸ ਵਾਹਿਗੁਰੂ ਦੇ ਵਾਸਨ ਖਾਨ ਮੁਸਲਮਾਨਾਂ ਦੇ ਸਰਦਾਰ ਜਿਹੜੇ ਹੈ, ਖਾਨ ਸੁਲੀ ਖਾਨ ਆਦਿਕ, ਸੁਲਤਾਨ ਚੱਕਰਵਰਤੀ ਪਾਤਸ਼ਾਹ ਇਸੇ ਪ੍ਰਕਾਰ ਜਹਾਂਗੀਰ ਬਾਦਸ਼ਾਹ ਆਦਿਕ ਜਿਸ ਵਾਹਿਗੁਰੂ ਦੇ ਵਸ ਆਪਣੇ ਰੱਖੇ ਹੋਏ ਹੈ, ਆਪੋ ਇਹ ਕੁਝ ਨਹੀਂ ਕਰ ਸਕਦੇ ਹਨ। ਜਾਂ ਕੇ ਵਸ ਖਾਨ ਸੁਲਤਾਨ, ਜਿਸ ਵਾਹਿਗੁਰੂ ਦੇ ਵਸ ਖਾਨ ਸਰਦਾਰ ਕੌਣ ਹੈ? ਇੰਦਰੇ, ਤੇ ਸੁਲਤਾਨ ਪਾਤਸ਼ਾਹ ਕੌਣ? ਮਾਨੋ, ਜਿਸ ਵਾਹਿਗੁਰੂ ਨੇ ਆਪਦੇ ਵਸ ਰੱਖਿਆ ਹੋਇਆ ਹੈ। ਇਸੇ ਪ੍ਰਕਾਰ ਖਾਨ ਘਰ ਸੰਸਾਰ ਵੀ ਜਿਸ ਦੇ ਵਸ ਹੈ, ਤੇ ਸੁਲਤਾਨ ਅਗਿਆਨ ਰੂਪੀ ਜਿਹੜਾ ਪਾਤਸ਼ਾਹ ਬਣਿਆ ਬੈਠਾ ਵੀ ਜਿਸ ਵਾਹਿਗੁਰੂ ਨੇ ਵਸ ਰੱਖਿਆ ਹੋਇਆ ਹੈ। ਜਾਂ ਕਾ ਵਸ ਖਾਨ ਸੁਲਤਾਨ, ਜਿਸ ਵਾਹਿਗੁਰੂ ਅੰਤਰਜਾਮੀ ਨੇ ਇਹ ਵਸ ਜਿਹੜੇ ਹਨਗੇ ਸੁਲਤਾਨ, ਇਹ ਜੀਵ ਰੂਪੀ ਪਾਤਸ਼ਾਹ ਵਸ ਕੀਤਾ ਹੋਇਆ ਹੈ, ਤੇ ਖਾਨ ਦੀ ਨਿਆਈ ਸਰਦਾਰਾਂ ਦੀ ਨਿਆਈ ਜਿਹੜੇ ਇੰਦਰੀਆਂ ਦੇ ਦੇਵਤੇ ਹੈ, ਇਹ ਵੀ ਜਿਸ ਵਾਹਿਗੁਰੂ ਨੇ ਆਪਣੇ ਵਸ ਰੱਖੇ ਹੋਏ ਹਨ। ਸਾਰੇ ਜੀਵ ਜੰਤ ਵੀ ਦੇਵਤੇ ਪ੍ਰੇਰਕ ਜਿਹੜੇ ਇੰਦਰੀਆਂ ਦੇ ਵਿਸ਼ਿਆਂ ਦੇ, ਉਹ ਵੀ ਜਿਸ ਦੇ ਵਸ ਹਨ। ਜਾਂ ਕਾ ਵਸ ਖਾਨ ਸੁਲਤਾਨ, ਜਿਸ ਵਾਹਿਗੁਰੂ ਦੇ ਵਸ ਦੁਨੀਆ ਦੇ ਸਰਦਾਰ ਵੀ ਤੇ ਪਾਤਸ਼ਾਹ ਸਭ ਵਸ ਹਨਗੇ। ਇਸੇ ਪ੍ਰਕਾਰ ਸਾਧ ਸੰਗਤ ਜੀ ਖਾਨ ਪ੍ਰਾਣ ਹਨਗੇ ਸਰੀਰ ਵਿੱਚ ਸਰਦਾਰ, ਤੇ ਸੁਲਤਾਨ ਇਹਦੇ ਅੰਦਰ ਜੀਵ ਆਤਮਾ ਹੈ। ਇਹ ਜਿਸ ਵਾਹਿਗੁਰੂ ਦੇ ਪ੍ਰਾਣ ਵੀ ਜੀਵ ਵੀ ਸਭ ਵਸ ਰੱਖੇ ਹੋਏ ਹਨ।
ਜਾ ਕੈ ਵਸ ਹੈ ਸਗਲ ਜਹਾਨ।
ਸਾਰਾ ਸੰਸਾਰ ਹੀ ਜਿਸ ਵਾਹਿਗੁਰੂ ਨੇ ਆਪਦੇ ਵਸ ਰੱਖਿਆ ਹੈ ਭਾਈ,
ਜਾ ਕਾ ਕੀਆ ਸਭ ਕਿਛ ਹੋਏ,
ਜਿਸ ਵਾਹਿਗੁਰੂ ਦਾ ਕੀਤਾ ਹੋਇਆ ਸਾਰਾ ਸੰਸਾਰ ਹੁੰਦਾ ਹੈ।
ਤਿਸ ਤੇ ਬਾਹਰ ਨਾਹੀ ਕੋਇ।
ਉਸ ਤੋਂ ਬਾਹਰ ਭਿੰਨ ਨਹੀਂ ਕੋਈ ਹੋ ਸਕਦਾ, ਉਹ ਅੰਤਰਜਾਮੀ ਜੋ ਚਾਹੇ ਕਰ ਸਕਦਾ ਹੈ।
ਕਹੋ ਬੇਨੰਤੀ ਆਪਣੇ ਸਤਿਗੁਰ ਪਾਏ,
ਇਹ ਪਿਆਰਿਆ ਬੇਨਤੀ ਕਹੋ ਆਪਣੇ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਸਰਬ ਕਲਾ ਸਮਰੱਥ ਹੈ, ਉਹਨਾਂ ਦੇ ਪਾਸ ਬੇਨਤੀ ਕਹੋ ਆਪਣੀ।
ਕਾਜ ਤੁਮਾਰੇ ਦੇ ਨਿਬਾਹੇ।
ਜਿਹੜਾ ਤੂੰ ਅੰਮ੍ਰਿਤਸਰ ਸਾਹਿਬ ਦੀ ਰੱਖਿਆ ਕਰਨ ਵਾਸਤੇ ਸਿੱਖੋ ਬੇਨਤੀ ਕਰਦੇ, ਇਹ ਵੀ ਤੁਹਾਡੇ ਕਾਰਜ ਨਿਭਾ ਦੇਵੇਗਾ, ਇਸ ਲੋਕ ਦੇ ਵੀ ਸਾਰੇ ਕਾਰਜ ਪੂਰੇ ਕਰ ਦੇਵੇਗਾ, ਪਰਲੋਕ ਦੇ ਵੀ ਤੁਹਾਡੇ ਸਾਰੇ ਕਾਰਜ ਪੂਰੇ ਕਰ ਦੇਵੇਗਾ।
ਰਹਾਉ।
ਪਰਮਾਰਥ ਦੇ ਕਾਰਜ ਵੀ ਵਿਵਹਾਰਕ ਵੀ ਸਭ ਤੁਹਾਡੇ ਪੂਰੇ ਕਰ ਨਿਭਾਵੇਗਾ, ਸਿਰ ਤੋੜ ਚਾੜੇਗਾ।
ਰਹਾਉ ਸਭ ਤੇ ਊਚ ਜਾ ਕਾ ਦਰਬਾਰ,
ਰਹਾਉ ਬਸਰਾਮ ਦੇ ਕਹਿੰਦੇ ਸਾਰਿਆਂ ਨਾਲੋਂ ਉੱਚਾ ਜਿਹਦਾ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਹੈ, ਸਭ ਤੋਂ ਜਿਹਦਾ ਸਾਧ ਸੰਗਤ ਰੂਪੀ ਦਰਬਾਰ ਹੈ, ਸਭ ਤੋਂ ਉੱਚੇ ਜਿਹਦਾ ਸੱਚਖੰਡ ਰੂਪੀ ਦਰਬਾਰ ਹੈ, ਸਭ ਤੋਂ ਉੱਚੇ ਜਿਹਦਾ ਸਰੂਪ ਰੂਪੀ ਦਰਬਾਰ ਸਰੂਪ ਹੈ।
ਸਗਲ ਭਗਤ ਜਾ ਕਾ ਨਾਮ ਆਧਾਰ।
ਸਾਰੇ ਭਗਤ ਜਿਸ ਵਾਹਿਗੁਰੂ ਦੇ ਨਾਮ ਦਾ ਆਸਰਾ ਲੈਂਦੇ ਹਨ,
ਸਰਬ ਵਿਆਪਤ ਪੂਰਨ ਧਨੀ,
ਉਹ ਸਾਰਿਆਂ ਥਾਵਾਂ 'ਚ ਵਿਆਪਤ ਹੈ, ਵਿਆਪਿਆ ਹੋਇਆ, ਮਿਲਿਆ ਹੋਇਆ ਅਤੇ ਸਾਰਿਆਂ 'ਚ ਪੂਰਨ ਪੂਰਤੀ ਕਰਨ ਵਾਲਾ ਹੈ। ਰੋਜੀ ਦੇ ਕੇ ਰੋਜੀ ਰਾਜ ਬਲੋਕ ਤੇ ਰਾਜਕ ਰੋਖ ਰੂਹਾਨ ਕੀ ਰੋਜੀ ਨਾ ਟਾਰੈ। ਇੱਕ ਐਸਾ ਪੂਰਨ ਆਕਾਸ਼ ਦੀ ਨਿਆਈ ਸਾਰੇ ਵਿਆਪਿਆ ਹੋਇਆ ਹੈ।
ਧਨੀ
ਧਨੀ ਮਾਲਕ ਹੈ ਸਾਰਿਆਂ ਦਾ, ਸਰਵ ਵਿਆਪਤ।
ਸਰਬ ਵਿਆਪਤ ਪੂਰਨ ਧਨੀ।
ਸਾਰਿਆਂ 'ਚ ਵਿਆਪਿਆ ਮਿਲਿਆ ਹੋਇਆ ਆਕਾਸ਼ ਵਾਂਗੂ, ਸਾਰਿਆਂ ਦੀ ਪੂਰਤੀ ਕਰਨ ਵਾਲਾ, ਸਾਰਿਆਂ ਧਨੀ ਮਾਲਕ ਹੈ।
ਜਾ ਕੀ ਸੋਭਾ ਘਟ ਘਟ ਬਣੀ।
ਜਿਸ ਦੀ ਸੋਭਾ ਸਾਰੇ ਅੰਡੀ ਖਾਣੀ ਵਿੱਚ, ਜੇਰਜ ਖਾਣੀ 'ਚ, ਸੇਤਜ ਖਾਣੀ 'ਚ, ਉਦਭੁਜ ਖਾਣੀ 'ਚ ਸੁੰਦਰ ਬਣ ਰਹੀ ਹੈ। ਘਟ ਸਰੀਰਾਂ 'ਚ, ਘਟ ਅੰਤঃਕਰਨਾਂ 'ਚ ਚੇਤਨ ਸੱਤਾ ਰੂਪ ਬਣ ਰਹੀ ਹੈ ਸੁੰਦਰ।
ਜਿਸ ਸਿਮਰਤ ਦੁਖ ਡੇਰਾ ਢਹੈ।
ਜਿਸ ਵਾਹਿਗੁਰੂ ਦਾ Simran ਕਰਨੇ ਕਰਕੇ ਜੰਮਣ ਦਾ ਦੁੱਖ ਤੇ ਮਰਨ ਦੇ ਦੁੱਖ ਦਾ ਡੇਰਾ ਅਗਿਆਨ ਹਿਰਦੇ ਚੋਂ ਢਹਿ ਜਾਵੇ।
ਜਿਸ ਸਿਮਰਤ ਜਮ ਕਿਛੂ ਨਾ ਕਹੈ।
ਜਿਸ ਵਾਹਿਗੁਰੂ ਦਾ ਭਜਨ ਕਰਨੇ ਕਰਕੇ ਜਮ ਕੁਝ ਵੀ ਨਹੀਂ ਕਹਿ ਸਕਿਆ, ਨਾ ਸੁਣਿਆ ਜਮ ਦੂਰੋਂ ਭਾਗੈ, ਮਤ ਮਾਰੇ ਹਰ ਜੀਉ ਬੇਪਰਵਾਹ ਹੈ। ਜਮ ਵੀ ਡਰਦਾ ਹੈ, ਨਾਰਾਇਣ Simran ਜਮ ਭਾਗ ਪਲਾਇਣ।
ਜਿਸ ਸਿਮਰਤ ਹੋਤ ਸੂਕੇ ਹਰੇ।
ਜਿਸ ਵਾਹਿਗੁਰੂ ਦਾ Simran ਕਰਨੇ ਕਰਕੇ ਸੁੱਕੇ ਬੱਚੇ ਵੀ ਹਰੇ ਹੋ ਜਾਂਦੇ ਹਨ ਅਤੇ ਸੁੱਕੇ ਹੋਏ ਮਨ ਜਿਹੜੇ ਆ ਪਰਮਾਰਥ ਵੱਲੋਂ ਇਹ ਹਰੇ ਹੋ ਜਾਂਦੇ ਹੈ। ਜਿਨ੍ਹਾਂ ਦੇ ਸਾਧ ਸੰਗੀ ਜੜਾਂ ਦੇ ਵਿੱਚ ਸੋਗਾ ਲੱਗ ਜਾਂਦਾ ਹੈ, ਜੜਾਂ ਸੁੱਕ ਜਾਂਦੀਆਂ ਹਨ, ਉਹ ਸੁੱਕੇ ਬਿਰਛ ਹੁੰਦੇ ਹੈ। ਇਵੇਂ ਜਿਨ੍ਹਾਂ ਦੇ ਸਾਧ ਸੰਗਤ ਰੂਪੀ ਸਰਧਾ ਰੂਪੀ ਜੜ ਵਿੱਚ ਸੋਕਾ ਲੱਗ ਗਿਆ ਹੈ, ਸੋਕਾ ਕੀ ਨਿਸਰਦਕਪੁਣਾ ਆ ਗਿਆ ਹੈ, ਉਹ ਸੁੱਕੇ ਹਨ। ਉਹ ਜਿਸ ਮਹਾਰਾਜ ਦਾ Simran ਕਰਨੇ ਕਰਕੇ ਸਰਧਾ ਰੂਪੀ ਜੜ ਫੇਰ ਪੈਦਾ ਹੋ ਜਾਂਦੀ ਹੈ, ਸ਼ੁਭ ਗੁਣਾਂ ਦੀ ਹਰਿਆਵਲਤਾ ਹੋ ਜਾਂਦੀ ਹੈ, ਕਰੁਣਾ ਮੈਤਰੀ ਮੁੱਤਾ ਉਪੇਖਾ ਦੀਆਂ ਟਾਹਣੀਆਂ ਨਿਕਲ ਆਉਂਦੀਆਂ ਹਨ। ਇਸ ਤਰ੍ਹਾਂ ਸਰ ਸੰਤੋਖ ਦੇ ਪੱਤਰੇ ਨਿਕਲੇ ਆਉਂਦੇ ਹੈ, ਧਰਮ ਦੇ ਫੁੱਲ ਨਿਕਲੇ ਆਉਂਦੇ ਹੈ, ਗਿਆਨ ਰੂਪੀ ਫਲ ਲੱਗ ਜਾਂਦੇ ਹੈ। ਐ ਸੁੱਕੇ ਹੋਏ ਮਨ ਹਰੇ ਹੋ ਜਾਂਦੇ ਹਨ।
ਜਿਸ ਸਿਮਰਤ ਡੂਬਤ ਪਾਹਨ ਤਰੇ।
ਜਿਸ ਮਹਾਰਾਜ ਦਾ ਭਜਨ ਕਰਨੇ ਕਰਕੇ ਪੱਥਰ ਵੀ ਡੁੱਬਦੇ ਤਰ ਗਏ, ਜਿਵੇਂ ਰਵਾਲ ਸਰ ਦੇ ਵਿੱਚ ਪੱਥਰ ਤਾਰੇ ਹੋਏ ਹਨ, ਬੇੜੇ ਬਣੇ ਹੋਏ ਹਨ ਪੱਥਰਾਂ ਦੇ। ਇਸੇ ਪ੍ਰਕਾਰ ਰਾਮਚੰਦਰ ਜੀ ਨੇ ਰਾਮ ਦਾ ਨਾਮ ਲਿਖ ਕੇ ਪੱਥਰਾਂ ਨੂੰ ਵੀ ਤਾਰ ਦਿੱਤਾ ਸੀ। ਨਲ ਨੀਲ ਆਦਿਕ ਜਿਹੜੇ ਸਨ ਇਹ ਰਿਸ਼ੀਆਂ ਦੇ ਠਾਕੁਰ ਡੋਬ ਦਿਆ ਕਰਦੇ। ਨਲ ਨੀਲ ਆਦਿਕਾਂ ਨੂੰ ਸਰਾਫ ਦੇਤਾ ਰਿਸ਼ੀਆਂ ਨੂੰ, ਜਾਓ ਤੁਹਾਡੇ ਹੱਥੋਂ ਪੱਥਰ ਨਾ ਡੁੱਬਿਆ ਕਰਨ। ਇਹ ਫਿਰ ਠਾਕੁਰ ਨੇ ਡੁੱਬਣੋਂ ਹਟ ਕੇ ਜਿਸ ਵੇਲੇ ਰਾਮਚੰਦਰ ਜੀ ਨੇ ਪੁਲ ਬੰਨਿਆ, ਨਲ ਤੇ ਨੀਲ ਜਿਹੜੇ ਸਨ ਇਹ ਕਾਰੀਗਰ ਲਾਏ ਅਤੇ ਰਾਮ ਨਾਮ ਲਿਖ ਕੇ ਪੱਥਰਾਂ ਨੂੰ ਜੋੜ ਕਰਕੇ ਪੁਲ ਬਣਾ ਕੇ ਲੰਕਾ 'ਚ ਗਏ ਸਨ। 400 ਯੋਜਨ ਦਾ ਪਾੜਾ ਸੀ, ਲੰਘ ਕਰਕੇ ਲੰਕਾ 'ਚ ਗਏ ਹਨ ਰਮੇਸ਼ਰ ਤੋਂ ਪੁਲ ਬੰਨ੍ਹ ਕੇ। ਇਸ ਪ੍ਰਕਾਰ
ਜਿਸ ਸਿਮਰਤ ਡੂਬਤ ਪਾਹਨ ਤਰੇ।
ਜਿਹੜੇ ਡੁੱਬਣ ਵਾਲੇ ਪੱਥਰ ਸੀ ਉਹ ਜਿਸ ਦਾ Simran ਕਰਕੇ ਰਾਮ ਨਾਮ ਦਾ ਤਰ ਗਏ। ਸੋ ਪਾਹਨ ਪਾ ਪਸ਼ੂ ਪ੍ਰੇਤ ਮੁਖ ਕੋ ਤਾਰੇ, ਪਾਹਨ ਪਾਰ ਉਤਾਰੈ, ਨਾਨਕ ਦਾਸ ਤੇਰੀ ਸਰਨਾਈ ਸਦਾ ਸਦਾ ਬਲਿਹਾਰੈ। ਇਉਂ ਜਿਸ ਦਾ Simran ਕਰਕੇ ਪੱਥਰਾਂ ਨਾਲੋਂ ਵੀ ਜਿਹੜੇ ਭਾਰੇ ਡੁੱਬਦੇ ਸੀ ਨਾ ਪਾਪੀ, ਉਹ ਵੀ ਤਰ ਗਏ ਸੰਸਾਰ ਸਮੁੰਦਰ ਤੋਂ।
ਸੰਤ ਸਭਾ ਕਉ ਸਦਾ ਜੈਕਾਰੋ।
ਮਹਾਰਾਜ ਦੀ ਸੰਤਾਂ ਦੀ ਜਿਹੜੀ ਸਭਾ ਇਕੱਤਰਤਾ ਹੈ, ਮਿਲਾਪ ਹੈ, ਭਜਨ Simran ਵਾਲੀ ਸਭਾ ਹੈ, ਉਹਦਾ ਸਦਾ ਜੈ ਸਹਿਤ ਭਾ ਦੇ ਜੋ ਸਭਾ ਹੈ ਉਹਦਾ ਸਦਾ ਜੈ ਜੈਕਾਰ ਹੋਵੇ।
ਹਰ ਹਰ ਨਾਮ ਜਨ ਪ੍ਰਾਨ ਆਧਾਰ।
ਹਰ ਹਰ ਪਰਮੇਸ਼ਰ ਦਾ ਨਾਮ ਮਹਾਰਾਜ ਦੇ ਪਿਆਰਿਆਂ ਦੇ ਪ੍ਰਾਣਾਂ ਦਾ ਆਸਰਾ ਰੂਪ ਹੈ।
ਕਹੋ ਨਾਨਕ ਮੇਰੀ ਸੁਣੀ ਅਰਦਾਸ।
ਸਤਿਗੁਰੂ ਜੀ ਕਹਿੰਦੇ ਨੇ ਸਾਡੀ ਅਕਾਲ ਪੁਰਖ ਵਾਹਿਗੁਰੂ ਨੇ ਅਰਦਾਸ ਸੁਣੀ, ਬੇਨਤੀ ਸੁਣੀ ਹੈ।
ਸੰਤ ਪ੍ਰਸਾਦ ਮੂਕੋ ਨਾਮ ਨਿਵਾਸ।
ਸੰਤ ਗੁਰੂ ਰਾਮਦਾਸ ਸਾਹਿਬ ਦੀ ਕਿਰਪਾ ਕਰਕੇ ਸਾਨੂੰ ਨਾਮ ਦੇ ਅੰਦਰ ਨਿਵਾਸ ਬਖਸ਼ਿਆ। ਸੰਤ ਪ੍ਰਸਾਦ ਸੰਤਾਂ ਗੁਰੂ ਰਾਮਦਾਸ ਸਾਹਿਬ ਦੀ ਕਿਰਪਾ ਕਰਕੇ ਭਾਈ ਬੁੱਢਾ ਸਾਹਿਬ ਜੀ ਗਏ, ਉਹਨਾਂ ਨੂੰ ਸਤਿਗੁਰੂ ਦੇ ਚਰਨਾਂ 'ਚ ਲਿਆਂਦਾ, ਸਤਿਗੁਰਾਂ ਨਾਮ ਦੇ ਵਿੱਚ ਨਿਵਾਸ ਕੀਤਾ, ਬਖਸ਼ਿਆ। ਸੰਤ ਗੁਰੂ ਅਮਰਦਾਸ ਸਾਹਿਬ ਦੀ ਕਿਰਪਾ ਕਰਕੇ ਸਾਡੇ ਹਿਰਦੇ ਅੰਦਰ ਨਾਮ ਦਾ ਨਿਵਾਸ ਹੋਇਆ ਹੈ।